ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਹੈ, ਜਿੱਥੇ ਕਿ ਇੱਕ ਦੂਜੇ ਦੀ 'ਚ ਹੈਲਪ ਵੀ ਹੋ ਜਾਂਦੀ ਹੁੰਦੀ ਹੈ ਅਤੇ ਇੱਕ ਦੂਜੇ ਨਾਲ ਜਿਹੜੇ ਆਪਾਂ ਪੁਰਾਣੇ ਬੰਦੇ ਵਿਛੜੇ ਹੋਏ ਹੈ, ਉਹਦੇ ਨਾਲ ਮਿਲ ਜਾਂਦੇ ਹੁੰਦੇ ਹੈ। ਕਿਉਂਕਿ ਸੋਸ਼ਲ ਮੀਡੀਆ ਜਿਵੇਂ ਹੁਣ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਯੂਟਿਊਬ ਹੈ, ਤਾਂ ਹੁਣ ਜਿਹੜੇ ਉੱਨੀ ਸੌ ਨੱਬੇ 'ਚ ਜਾਂ ਬਾਨਵੇਂ 'ਚ ਜਾਂ ਅਠਾਸੀ 'ਚ ਪੜ੍ਹੇ ਸੀ, ਆਪਸ ਵਿੱਚ ਇਕੱਠੇ ਨਹੀਂ ਹੋਏ, ਤਾਂ ਹੁਣ ਇੱਕ ਦੂਜੇ ਫੇਸਬੁੱਕ ਬਣਾ ਕੇ ਫਰੈਂਡ ਰਿਕੁਐਸਟਾਂ ਭੇਜ ਕੇ ਅਤੇ ਉਹ ਦੋਸਤ ਬਣ ਜਾਂਦੇ ਹੈ। ਅਤੇ ਜਾਂ ਆਪਾਂ ਐਡਾਂ ਲਾ ਦਿੰਦੇ ਹਾਂ ਵੀ ਆਹ ਚੀਜ਼ ਇੱਥੋਂ ਆਹ ਮਿਲਦੀ ਹੈ ਜੀ, ਇਹ ਇੱਕ ਵਧੀਆ ਸਿਸਟਮ ਸੀਗਾ। ਪਰ ਜਿਹੜਾ ਹੁਣ ਪੋਲੀਟੀਕਲ ਲੀਡਰਾਂ ਨੇ ਇਹਦੇ ਵਿੱਚ ਵੀ ਆ ਕੇ ਗੰਦ ਪਾਤਾ। ਉਹ ਕਿਵੇਂ ਪਾਤਾ, ਤੁਹਾਨੂੰ ਦੱਸਦਾ, ਸੁਣੋ। ਹੁਣ ਰੌਲਾ ਚੱਲ ਰਿਹਾ bhana sidhu ਦਾ, ਕੋਟ ਦੁੰਨੇ ਵਾਲਾ ਮੁੰਡਾ ਜਿਹੜਾ ਫੜਿਆ ਹੋਇਆ, ਉਹਦੇ 'ਤੇ ਇਕੱਠ ਕਰ ਰਿਹਾ ਸਿਮਰਨਜੀਤ ਮਾਨ ਵਰਗੇ, ਇੱਕ ਤਰੀਕ ਨੂੰ ਫਾਟਕ ਰੋਕਾਂਗੇ ਸੰਗਰੂਰ ਹੈੱਡਕੁਆਟਰ 'ਤੇ। ਮੁੰਡਾ ਕੋਟ ਦੁੰਨੇ ਦਾ, ਪਿੰਡ ਕੋਟ ਦੁੰਨਾ, ਨਾਂ bhana sidhu, ਜ਼ਿਲ੍ਹਾ ਬਰਨਾਲਾ ਪੈਂਦਾ। ਪਰਚਾ ਦਰਜ ਹੋਇਆ ਲੁਧਿਆਣੇ, ਇੱਕ ਪਰਚਾ ਦਰਜ ਹੋਇਆ ਪਟਿਆਲੇ, ਇੱਕ ਪਰਚਾ ਦਰਜ ਹੋਇਆ ਅਬੋਹਰ, ਇੱਕ ਪਰਚਾ ਦਰਜ ਹੋਇਆ ਮੋਹਾਲੀ। ਹੁਣ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਉਹਦੇ 'ਚ ਜ਼ਮਾਨਤ ਹੋ ਗਈ। ਚਲੋ ਉੱਥੋਂ ਉਹਦੀ ਅਰੈਸਟ ਪਾਤੀ ਪਟਿਆਲਾ ਪੁਲਿਸ ਨੇ, ਜੋ ਪਟਿਆਲਾ ਜੁਰਿਸਡਿਕਸ਼ਨ 'ਚ ਆਉਂਦਾ ਜਿਹੜਾ ਵੀ ਥਾਣਾ ਹੈ। ਅਤੇ ਸੰਗਰੂਰ ਹੈੱਡਕੁਆਟਰ ਨਾਲ ਕੀ ਲੈਣਾ ਦੇਣਾ ਹੈ? ਸੰਗਰੂਰ ਕੋਈ ਪਰਚਾ ਨਹੀਂ ਦਰਜ, ਸੰਗਰੂਰ ਜ਼ਿਲ੍ਹੇ 'ਚ ਨਹੀਂ ਦਰਜ, ਸੰਗਰੂਰ ਦੇ ਕਿਸੇ ਥਾਣੇ 'ਚ ਨਹੀਂ ਦਰਜ, ਸੰਗਰੂਰ ਦੇ ਕਿਸੇ ਹੱਦ 'ਤੇ ਨਹੀਂ ਪਰਚਾ ਦਰਜ। ਤਾਂ ਇਹ ਕੀ ਹੈ? ਇਹ ਇੱਕ ਵੀਰੋ ਸਿਆਸੀ ਰੋਟੀਆਂ ਸੇਕਣੀਆਂ, ਠੀਕ ਹੈ। ਅਤੇ ਖਾਸ ਕਰਕੇ ਇਹ ਲੀਡਰ ਆ ਜਿਹੜੇ ਸ਼ਹੀਦ ਭਾਲਦੇ ਹੁੰਦੇ ਆ। ਪਹਿਲਾਂ ਇਹਨਾਂ ਨੇ ਉਹਦੀ ਆੜ 'ਚ ਦੋ, ਇੱਕ ਸਾਡੇ ਕਲਾਕਾਰ ਅਤੇ ਇੱਕ ਦੀਪ ਸਿੰਘ ਦੀ ਮੌਤ 'ਤੇ ਚੋਣਾਂ ਜਿੱਤੀਆਂ, ਅਤੇ ਹੁਣ ਨਵਾਂ ਕੱਲ੍ਹ ਨੂੰ ਹੋਰ ਸਟੰਟ ਖੇਡ ਰਹੇ ਹੈ। ਪੁਲਿਸ ਹੈੱਡ ਆਪਣਾ ਸੰਗਰੂਰ ਹੈੱਡਕੁਆਟਰ ਨਾਲ ਕੋਈ ਲੈਣਾ ਦੇਣਾ ਨਹੀਂ। ਇਹ 'ਚ ਕੀ ਹੈ, ਲੋਕਾਂ ਨੂੰ ਖੱਜਲ ਖੁਆਰ ਕਰਨਗੇ, ਆਵਾਜਾਈ ਵਿੱਚ ਠੱਲ ਪਾਉਣਗੇ, ਪ੍ਰਸ਼ਾਸਨ ਨੂੰ ਦਿੱਕਤ ਖੜ੍ਹੀ ਕਰਨਗੇ। ਅਤੇ ਉੱਥੇ ਫਿਰ ਕੀ ਹੈ, ਇਕੱਠ 'ਚ ਗਏ ਸੀ ਜੀ, ਸਾਡਾ ਮੋਬਾਇਲ ਚੋਰੀ ਹੋ ਗਿਆ, ਸਾਡਾ ਬਟੂਆ ਚੋਰੀ ਹੋ ਗਿਆ, ਸਾਡਾ ਜੀ ਆਹ ਕੁਝ ਹੋ ਗਿਆ, ਜਾਂ ਅਸੀਂ ਘਰੋਂ ਸਾਰੇ ਜਾਣੇ ਗਏ ਸੀ, ਸਾਡੇ ਘਰੇ ਚੋਰੀ ਹੋ ਗਈ। ਫੇਰ ਪੁਲਿਸ ਨੂੰ ਕੰਮ ਲਾਤਾ ਵੀ ਹੁਣ ਭਾਲੋ, ਹੁਣ ਸਾਡੇ ਫੋਨ ਭਾਲ ਕੇ ਦਿਓ, ਸਾਡੇ ਬਟੂਏ ਭਾਲ ਕੇ ਦਿਓ, ਸਾਡੀਆਂ ਪੱਗਾਂ ਲੱਥ ਗਈਆਂ ਜੀ, ਲੜਾਈ ਹੋ ਗਈ, ਉਹ ਕਰੋ, ਠੀਕ ਹੈ। ਮਗਰੋਂ ਚੋਰੀ ਹੋ ਗਈ, ਮਸ਼ੀਨ ਲੈ ਗਿਆ ਕੋਈ, ਵਾਸ਼ਿੰਗ ਮਸ਼ੀਨ ਲੈ ਗਿਆ ਚੱਕ ਕੇ ਕੋਈ, ਕਿਸੇ ਦਾ ਟੈਲੀਵਿਜ਼ਨ ਲੈ ਗਿਆ ਚੱਕ ਕੇ, ਉਹ ਭਾਲੋ। ਇਹਨਾਂ ਨੇ ਲਾਏ ਹੋਏ ਆ ਲੋਕ ਕੰਮ ਇਸ ਗੱਲਾਂ ਤੋਂ ਧਿਆਨ ਤੋਂ ਭੜਕਾ ਕੇ।
ਹੁਣ ਮੁੱਦਾ ਕੀ ਹੈ? ਜੇ ਕਿਸੇ ਬੰਦੇ ਤੇ ਪਰਚਾ ਦਰਜ ਹੋ ਗਿਆ, ਉਸ ਥਾਣੇ ਮੂਹਰੇ ਧਰਨਾ ਦੇਣਾ ਇੱਕ ਜਾਇਜ਼ ਗੱਲ ਹੈ ਵੀ ਇਹ ਝੂਠਾ ਹੋਇਆ ਜੀ, ਇਹਦੀ ਇਹਨੂੰ ਕੈਂਸਲ ਕੀਤਾ ਜਾਵੇ ਤੇ ਤੁਰੰਤ ਇਹਦੀ ਅਖਰਾਜ ਰਿਪੋਰਟ ਭਰੀ ਜਾਵੇ ਤੇ ਜਿਹੜਾ ਹੈਗਾ ਕੋਰਟ ਦੇ ਵਿੱਚੋਂ ਜਿਹੜਾ ਹੈਗਾ ਇਹਨੂੰ ਕੁਐਸ਼ ਕਰਾਇਆ ਜਾਵੇ। ਇਹ ਤਾਂ ਗੱਲ ਹੈਗੀ ਹੈ ਦੇਖੋ ਲੌਜਿਕ ਮੰਨਣਯੋਗ। ਪਰ ਇੱਕ ਬੰਦੇ ਤੇ ਹੁਣ ਪਰਚਾ ਦਰਜ ਕਰਾਤਾ, ਉਹ ਪੁਲਿਸ ਕਿਤੇ ਹੋਰ ਜ਼ਿਲ੍ਹੇ ਦੀ ਲੈ ਗਈ, ਪਹਿਲਾਂ ਹੋਰ ਜ਼ਿਲ੍ਹੇ ਦੀ ਨੇ ਫੜਿਆ ਸੀ ਤੇ ਫਿਰ ਹੁਣ ਅਬੋਹਰ ਵਾਲਿਆਂ ਨੇ ਫੜਨਾ ਹੈ ਤੇ ਮੋਹਾਲੀ ਜ਼ਿਲ੍ਹਾ ਸੰਗਰੂਰ ਨਾਲ ਉਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਤਿੰਨ ਚ ਨਹੀਂ ਤੇਰਾਂ ਚ ਨਹੀਂ। ਸੋ ਇਹ ਜਿਹੜੇ ਲੀਡਰ ਹੈ ਵੀਰੋ, ਇਹ ਸਿਆਸੀ ਰੋਟੀਆਂ ਸੇਕ ਰਹੇ ਆ। ਨੌਜਵਾਨੋ ਬਚੋ, ਸੋਨੂੰ ਭੜਕਾਉਂਦੇ ਆ। ਸਾਡਾ ਨੌਜਵਾਨ ਆ ਜਿਹੜਾ ਉਹ ਗ੍ਰੈਜੂਏਸ਼ਨ ਕਰਕੇ ਨਾ ਜੀ ਉਹ ਧਿਆਨ ਤੋਂ ਭੜਕ ਜਾਂਦਾ ਵੀ ਮੈਂ ਯਾਰ ਕਿਹੜੀ ਨੌਕਰੀ ਲਵਾਂ, ਕਿੱਧਰ ਜਾਵਾਂ, ਇਸ ਤਰ੍ਹਾਂ ਹੋ ਜਾਂਦਾ ਨਾ। ਤੇ ਇਸੇ ਤਰ੍ਹਾਂ ਜਿਹੜੇ ਸਿਆਸੀ ਲੀਡਰ ਆ ਉਹ ਭੜਕਾ ਦਿੰਦੇ ਇਹਨਾਂ ਨੂੰ ਧਰਮ ਦੀ ਆੜ 'ਚ ਤੇ ਆਪਣਾ ਜਿਹੜਾ ਹੈਗਾ ਪੋਲੀਟੀਕਲ ਆੜ 'ਚ। ਦੇਖੋ ਤੁਹਾਡਾ ਤੁਹਾਡਾ ਜਿਹੜੇ ਨੌਜਵਾਨ ਮੁੰਡੇ ਵੀਹ ਵੀਹ ਸਾਲ ਦੇ, ਉਹਨਾਂ ਦਾ ਪਾਰਟੀਆਂ ਨਾਲ ਕੀ ਲੈਣਾ ਦੇਣਾ, ਮੈਨੂੰ ਇਹ ਦੱਸੋ ਪਹਿਲਾਂ ਤਾਂ। ਪਾਰਟੀਆਂ ਨਾਲ ਕੀ ਲੈਣਾ ਦੇਣਾ? ਉਹਨਾਂ ਨੂੰ ਤਾਂ ਚੰਨੀ ਵੀ ਇੱਕੋ ਜਿਹਾ, ਸੁਖਬੀਰ ਬਾਦਲ ਵੀ ਇੱਕੋ ਜਿਹਾ, ਠੀਕ ਹੈ ਜੀ, ਬੀਬੀ ਭੱਠਲ ਵੀ ਇੱਕੋ ਜਿਹੀ ਆ, ਹਰਸਿਮਰਤ ਕੌਰ ਬਾਦਲ ਵੀ ਇੱਕੋ ਹੈ ਇੱਕੋ ਜਿਹੀ ਹੈ, ਸਿਮਰਨਜੀਤ ਮਾਨ ਵੀ ਉਹਨੂੰ ਇੱਕੋ ਜਿਹਾ, ਠੀਕ ਹੈ ਜੀ, ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਨੂੰ ਇੱਕੋ ਜਿਹਾ। ਉਹ ਨੌਜਵਾਨ ਮੁੰਡੇ ਹੈ, ਉਹਨਾਂ ਨੇ ਪੜ੍ਹਨਾ ਤੇ ਆਪਦੀਆਂ ਨੌਕਰੀਆਂ ਲੈਣੀਆਂ। ਸੋ ਇਹ ਜਿਹੜੇ ਲੀਡਰ ਆ ਸਾਡੇ, ਇਹ ਭੜਕਾ ਰਹੇ ਆ, ਸਰਕਾਰ ਦੀ ਛਵੀ ਖਰਾਬ ਕਰ ਰਹੇ ਆ ਤੇ ਜਿਹੜਾ ਹੈਗਾ ਆਵਾਜਾਈ ਵਿੱਚ ਠੱਲ ਪਾ ਰਹੇ ਆ। ਸੋ ਇਹਦੇ ਤੇ ਧਿਆਨ ਦਿੱਤਾ ਜਾਵੇ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਸਰ।